ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਹੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਤਿਗੁਰੂ ਪਾਤਸ਼ਾਹ, ਜੇ ਤੂੰ ਸਾਡੀ ਬਾਂਹ ਨਾ ਫੜੀ ਹੁੰਦੀ ਪਾਤਸ਼ਾਹ, ਅਸੀਂ ਰੁਲਦੇ ਫਿਰਦੇ ਹੁੰਦੇ, ਰੁਲ ਜਾਣਾ ਸੀ ਸਤਿਗੁਰੂ ਮਹਾਰਾਜ ਤੇਰੇ ਤੋਂ ਬਿਨਾਂ। ਤੂੰ ਕਿਰਪਾ ਕਰਕੇ ਸਾਡੀ ਬਾਂਹ ਫੜੀ ਹੈ ਸਤਿਗੁਰੂ ਪਾਤਸ਼ਾਹ, ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੀ, ਜੋੜੀ ਰੱਖੀ ਮਹਾਰਾਜ। ਕਦੇ ਆਪਣਾ ਮਿਹਰਾਂ ਭਰਿਆ ਹੱਥ ਸਾਡੇ ਸਿਰ ਤੋਂ ਨਾ ਚੱਕੀ। ਇਹੋ ਹੀ ਅਰਦਾਸ ਹਰ ਰੋਜ਼ ਕਰਿਆ ਕਰੋ ਭਾਈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਦਰ ਦਰ ਤੇ ਭਟਕਣ ਦੀ ਥਾਂ ਸਤਿਗੁਰੂ ਮਹਾਰਾਜ ਦੇ ਚਰਨ ਕਮਲਾਂ ਦੇ ਵਿੱਚ ਸਦਾ ਜੁੜੇ ਰਹਿਣਾ ਹੈ ਭਾਈ, ਪ੍ਰਣਾਮ ਕਰਨਾ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਹਰ ਰੋਜ਼। ਜਿਸ ਤਰ੍ਹਾਂ ਆਪ ਹਰ ਰੋਜ਼ ਜੁੜ ਮਿਲ ਬੈਠਦੇ ਹੋ, ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਅਰਦਾਸਾਂ ਕਰਨੀਆਂ ਨੇ ਭਾਈ। ਪਾਤਸ਼ਾਹ ਆਪਣਾ ਮਿਹਰਾਂ ਭਰਿਆ ਹੱਥ ਸਾਡੇ ਸਿਰ ਤੇ ਸਦਾ ਬਣਾਈ ਰੱਖੀ। ਤੇਰੇ ਬਿਨਾਂ ਸਤਿਗੁਰੂ ਪਾਤਸ਼ਾਹ ਸਾਡਾ ਕੋਈ ਸਹਾਰਾ ਨਹੀਂ। ਲੋਕ ਪਰਲੋਕ ਦੇ ਵਿੱਚ ਤੂੰ ਹੀ ਰੱਖਣ ਵਾਲਾ ਹੈ ਦਾਤਾਰ ਜੀਓ। ਇੱਕ ਵਾਰਤਾ ਆਉਂਦੀ ਹੈ, ਇੱਕ ਰਾਜਾ ਸ਼ਿਕਾਰ ਖੇਡ ਕੇ ਮਹਿਲਾਂ ਦੇ ਵਿੱਚ ਵਾਪਸ ਆਉਂਦਾ ਹੈ। ਸ਼ਿਕਾਰ ਖੇਡਣ ਉਪਰੰਤ ਜਦ ਮਹਿਲਾਂ ਦੇ ਵਿੱਚ ਵਾਪਸ ਆਇਆ ਤੇ ਇਸ ਨੂੰ ਪ੍ਰਤੀਤ ਹੋਇਆ ਕਿ ਹੁਣੇ-ਹੁਣੇ ਰਾਣੀ ਦੀ ਸੇਜਾ ਤੋਂ ਕੋਈ ਪਰ ਪੁਰਸ਼ ਉੱਠ ਕੇ ਗਿਆ ਹੈ। ਕੋਈ ਪਰ ਪੁਰਸ਼ ਰਾਣੀ ਦੀ ਸੇਜਾ ਤੋਂ ਉੱਠ ਕੇ ਗਿਆ ਹੈ, ਰਾਜੇ ਨੂੰ ਇਸ ਤਰ੍ਹਾਂ ਪ੍ਰਤੀਤ ਹੋਇਆ। ਤੇ ਰਾਣੀ ਉਸੇ ਤਰ੍ਹਾਂ ਸੇਜ ਦੇ ਉੱਤੇ ਅੱਖਾਂ ਮੀਟੀ ਪਈ ਹੈ ਜਿਵੇਂ ਕੁਝ ਨਹੀਂ ਹੋਇਆ ਹੁੰਦਾ। ਰਾਜਾ ਆ ਖੜਿਆ ਹੈ ਸੇਜਾ ਦੇ ਕੋਲ ਤੇ ਇਸ ਨੇ ਕੀ ਕੀਤਾ, ਰਾਣੀ ਨੂੰ ਕੁਝ ਨਾ ਆਖਿਆ, ਨਾ ਕੋਈ ਆਵਾਜ਼ ਮਾਰੀ, ਨਾ ਬੁਲਾਇਆ, ਚੁੱਪਚਾਪ ਇੱਕ ਕੱਪੜਾ ਚੱਕਿਆ ਤੇ ਰਾਣੀ ਦਾ ਪਰਦਾ ਕੱਜ ਦਿੱਤਾ। ਰਾਣੀ ਦਾ ਪਰਦਾ ਕੱਜ ਕੇ ਤੇ ਆਪ ਬਾਹਰ ਆ ਜਾਂਦਾ ਹੈ।
ਸਾਰੀ ਰਾਤ ਬੜੀ ਪਰੇਸ਼ਾਨੀ ਵਿੱਚ ਬਤੀਤ ਕੀਤੀ ਰਾਜੇ ਨੇ। ਬੜਾ ਪਰੇਸ਼ਾਨ ਰਿਹਾ ਰਾਜਾ, ਸੋਚਾਂ ਦੇ ਵਿੱਚ ਡੁੱਬਿਆ ਰਿਹਾ ਸਾਰੀ ਰਾਤ। ਦੂਸਰੀ ਸਵੇਰ ਹੁੰਦੀ ਹੈ ਤੇ ਰਾਜੇ ਨੇ ਐਲਾਨ ਕਰ ਦਿੱਤਾ ਕਿ ਮੈਂ ਸੰਨਿਆਸ ਲੈਣਾ ਹੈ। ਸਾਰਾ ਕੁਝ ਰਾਜ, ਧਨ ਦੌਲਤ ਰਾਣੀ ਨੂੰ ਸੌਂਪ ਦਿੱਤਾ ਕਿ ਲੈ ਰਾਣੀ, ਅੱਜ ਤੋਂ ਬਾਅਦ ਤੂੰ ਸਭ ਕਾਸੇ ਦੀ ਮਾਲਕ ਹੈ ਤੇ ਮੈਂ ਇਹ ਰਾਜ ਭਾਗ ਤੋਂ ਸੰਨਿਆਸ ਲੈ ਕੇ ਜੰਗਲਾਂ ਦੇ ਵਿੱਚ ਵਾਸ ਕਰਨਾ ਹੈ। ਰਾਣੀ ਨੇ ਜਦ ਇਹ ਗੱਲ ਸੁਣੀ ਤਾਂ ਧਾਹਾਂ ਮਾਰ ਮਾਰ ਕੇ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਰਾਜੇ ਦੇ ਚਰਨਾਂ ਦੇ ਵਿੱਚ ਚਰਨ ਫੜੇ ਹਨ ਰਾਜੇ ਦੇ ਤੇ ਉੱਚੀ ਉੱਚੀ ਰੋਈ ਜਾ ਰਹੀ ਹੈ। ਰਾਜਾ ਕਹਿਣ ਲੱਗਿਆ, ਰਾਣੀ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ ਕਿ ਮੈਂ ਇੱਥੋਂ ਚੱਲਿਆ ਹਾਂ, ਹੁਣ ਤੇਰਾ ਸਾਰਾ ਰਾਜ ਭਾਗ ਤੇਰਾ ਹੈ, ਤੂੰ ਮਾਲਕ ਹੈ, ਜੋ ਮਰਜ਼ੀ ਕਰ, ਮੈਂ ਤੇਰੇ ਤੋਂ ਕੋਈ ਕੁਝ ਪੁੱਛਣ ਵਾਲਾ ਨਹੀਂ, ਨਾ ਤੇਰੀ ਰੋਕਾ ਟੋਕੀ ਕਿਸੇ ਨੇ ਕਰਨੀ ਹੈ, ਨਾ ਮੈਂ ਤੈਨੂੰ ਵਰਜਣਾ ਹੈ ਕਿਸੇ ਗੱਲ ਤੋਂ। ਹੁਣ ਤੇਰੀ ਤੂੰ ਮਰਜ਼ੀ ਦੀ ਮਾਲਕ ਹੈ, ਸਭ ਕੁਝ ਤੇਰਾ ਹੈ ਤੇ ਮੈਂ ਜਾ ਰਿਹਾ ਹਾਂ। ਰਾਣੀ ਜਾਰੋ ਜਾਰ ਰੋਈ ਜਾ ਰਹੀ ਹੈ ਤੇ ਚਰਨਾਂ ਦੇ ਵਿੱਚ ਬੈਠ ਕੇ ਬੇਨਤੀ ਕਰ ਰਹੀ ਹੈ, ਸੁਆਮੀ, ਇਹ ਤਨ ਸਾਂਭਣ ਵਾਲੇ ਬਹੁਤ ਮਿਲ ਜਾਣਗੇ, ਧਨ ਸਾਂਭਣ ਵਾਲੇ ਬਹੁਤ ਮਿਲ ਜਾਣਗੇ, ਪਰ ਮੇਰਾ ਪਰਦਾ ਕੱਜਣ ਵਾਲਾ ਕੋਈ ਨਹੀਂ ਮਿਲਣਾ, ਮੇਰੇ ਗਲਤੀਆਂ ਤੇ ਪਰਦੇ ਪਾਉਣ ਵਾਲਾ ਕੋਈ ਨਹੀਂ ਮਿਲਣਾ। ਮਹਾਰਾਜ, ਤੁਸੀਂ ਨਾ ਜਾਵੋ। ਪਰ ਰਾਜੇ ਨੇ ਰਾਣੀ ਦੀ ਇੱਕ ਨਾ ਸੁਣੀ ਤੇ ਚਲਿਆ ਜਾਂਦਾ ਹੈ ਰਾਜ ਭਾਗ ਨੂੰ ਤਿਆਗ ਕੇ ਚਲਿਆ ਜਾਂਦਾ ਹੈ ਰਾਜਾ। ਤੇ ਰਾਣੀ ਇਕੱਲੀ ਹੈ, ਸਿੰਘਾਸਣ ਸੁੰਨਾ ਪਿਆ ਹੈ। ਤੇ ਜਦ ਗਵਾਂਢੀ ਰਾਜਿਆਂ ਨੂੰ ਪਤਾ ਲੱਗਦਾ ਹੈ, ਹੋਰ ਰਾਜਾਂ ਦੇ ਰਾਜਿਆਂ ਨੂੰ ਪਤਾ ਲੱਗਦਾ ਹੈ ਕਿ ਸਿੰਘਾਸਣ ਖਾਲੀ ਪਿਆ ਹੈ, ਰਾਜੇ ਨੇ ਸੰਨਿਆਸ ਲੈ ਲਿਆ ਹੈ, ਤੇ ਉਹਨਾਂ ਨੇ ਹਮਲਾ ਕਰ ਦਿੱਤਾ ਰਾਜ ਮਹਿਲ ਤੇ। ਹਮਲਾ ਕਰਕੇ ਸਾਰਾ ਰਾਜ ਭਾਗ ਲੁੱਟ ਲਿਆ, ਲੁੱਟ ਲਿਆ ਰਾਜ ਭਾਗ ਸਾਰਾ। ਤੇ ਰਾਣੀ ਘਰੋਂ ਬੇਘਰ ਹੋਈ ਫਿਰਦੀ ਹੈ, ਪਾਗਲਾਂ ਦੇ ਵਾਂਗ ਗਲੀਆਂ ਦੇ ਵਿੱਚ ਤੁਰੀ ਫਿਰਦੀ ਹੈ। ਚੇਤੇ ਕਰਦੀ ਹੈ ਆਪਣੇ ਸੁਆਮੀ ਨੂੰ, ਹੇ ਪਤੀ ਪਰਮੇਸ਼ਰ, ਜਦੋਂ ਦਾ ਤੂੰ ਮੇਰੇ ਸਿਰ ਦੇ ਉੱਤੋਂ ਹੱਥ ਚੱਕ ਲਿਆ ਹੈ ਤੇ ਮੈਂ ਕੱਖਾਂ ਤੋਂ ਹੌਲੀ ਹੋ ਗਈ ਹਾਂ, ਤੂੰ ਮੇਰੇ ਸਿਰ ਤੋਂ ਹੱਥ ਚੱਕਿਆ ਤੇ ਆ ਮੈਂ ਰੁਲ ਗਈ ਹਾਂ। ਆਵਾਜ਼ਾਂ ਮਾਰਦੀ ਫਿਰਦੀ ਹੈ ਰਾਜੇ ਨੂੰ ਗਲੀਆਂ ਦੇ ਵਿੱਚ।
ਆਵਾਜ਼ਾਂ ਮਾਰਦੀ ਫਿਰਦੀ ਹੈ ਪਾਗਲਾਂ ਦੇ ਵਾਂਗ, ਗਲ ਦੇ ਵਿੱਚ ਵਾਲ ਪਏ ਹੋਏ ਨੇ, ਇੱਧਰ ਉੱਧਰ ਤੁਰੀ ਫਿਰਦੀ ਹੈ, ਪਰ ਪੁੱਛਣ ਵਾਲਾ ਕੋਈ ਨਹੀਂ, ਮਾਲਕ ਕੋਈ ਨਹੀਂ। ਇਸੇ ਤਰ੍ਹਾਂ ਭਾਈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰੀਏ, ਸਤਿਗੁਰੂ ਮਹਾਰਾਜ ਚੰਗੇ ਹਾਂ, ਮੰਦੇ ਹਾਂ, ਸਤਿਗੁਰੂ ਮਹਾਰਾਜ ਤੇਰੇ ਹਾਂ, ਤੂੰ ਰੱਖਣ ਵਾਲਾ ਆਪ ਹੈ ਸਤਿਗੁਰੂ ਪਾਤਸ਼ਾਹ, ਆਪ ਕਿਰਪਾਲੂ ਹੈ, ਦਿਆਲੂ ਹੈ, ਮਿਹਰਾਂ ਦਾ ਮਾਲਕ ਹੈ ਸਤਿਗੁਰੂ ਪਾਤਸ਼ਾਹ, ਤੂੰ ਹੀ ਸਾਡੇ ਪਰਦੇ ਕੱਜਣ ਵਾਲਾ ਹੈ, ਲੋਕ ਪਰਲੋਕ ਦੇ ਵਿੱਚ ਤੂੰ ਹੀ ਰੱਖਿਆ ਕਰਨ ਵਾਲਾ ਹੈ ਸਤਿਗੁਰੂ ਮਹਾਰਾਜ। ਤੇਰੀ ਸ਼ਰਨ ਆਏ ਹਾਂ, ਤੇਰੀ ਸ਼ਰਨ ਆਇਆਂ ਦੀ ਤੈਨੂੰ ਲਾਜ। ਇਹ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਰ ਰੋਜ਼ ਬੇਨਤੀਆਂ ਕਰਿਆ ਕਰੀਏ ਭਾਈ। ਸਤਿਗੁਰੂ ਮਹਾਰਾਜ ਆਪ ਸਮਰੱਥ ਨੇ, ਸਭਨਾਂ ਦੇ ਹਿਰਦਿਆਂ ਦੀ ਜਾਣਨ ਵਾਲੇ ਨੇ ਸਤਿਗੁਰੂ ਮਹਾਰਾਜ। ਇਹੋ ਹੀ ਬਿਨਤਾ ਬੇਨਤੀਆਂ ਹਰ ਰੋਜ਼ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਿਆ ਕਰੀਏ। ਸਤਿਗੁਰੂ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੋਂ ਏ ਸਦਾ ਬਣਾਈ ਰੱਖਿਓ ਸਤਿਗੁਰੂ ਪਾਤਸ਼ਾਹ, ਤੇਰੇ ਬਿਨਾਂ ਰੁਲ ਜਾਵਾਂਗੇ। ਆਓ ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਕਰੀਏ ਭਾਈ, ਸਾਰੇ ਜਾਣੇ ਬੋਲਿਆ ਕਰੋ। ਕਦੇ ਨਾ ਛੱਡਿਓ ਬਾਂਹ, ਤੇਰੇ ਬਿਨ ਰੁਲ ਜਾਂਗੇ, ਕਦੇ ਨਾ ਛੱਡਿਓ ਬਾਂਹ, ਤੇਰੇ ਬਿਨ ਰੁਲ ਜਾਂਗੇ, ਕਦੇ ਤੇਰੇ ਬਿਨ ਰੁਲ ਜਾਂਗੇ, ਤੇਰੇ ਬਿਨ ਰੁਲ ਜਾਂਗੇ, ਤੇਰੇ ਬਿਨ ਰੁਲ ਜਾਂਗੇ, ਤੇਰੇ ਬਿਨ ਰੁਲ ਜਾਂਗੇ। ਕਦੇ ਨਾ ਛੱਡਿਓ ਬਾਂਹ, ਤੇਰੇ ਬਿਨ ਰੁਲ ਜਾਂਗੇ, ਕਦੇ ਨਾ ਛੱਡਿਓ ਬਾਂਹ, ਤੇਰੇ ਬਿਨ ਰੁਲ ਜਾਂਗੇ, ਬਾਂਹ ਤੇਰੇ ਬਿਨ ਰੁਲ ਜਾਂਗੇ, ਕਦੇ ਨਾ ਛੱਡਿਓ ਬਾਂਹ, ਤੇਰੇ ਬਿਨ ਰੁਲ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।